ਮੈਂ ਤੈਨੂੰ ਕਿਹਾ
ਨਹੀਂ ਜਾਂਦਾ ਕਿਤੇ ਦੁਕਾਨ।
ਬਹਿ ਜਾ, ਸਭ ਦੁਕਾਨ ਤੋਂ ਖਤਮ ਹੋ ਗਈ, ਬਹਿ ਜਾ, ਬਹਿ ਜਾ, ਸਭ ਕੁਝ ਮੈਂ ਬਹਿ ਜਾ। ਹਾਂਜੀ ਸਰ, ਠੀਕ ਆ ਸਰ। ਸਰ, ਇੱਕ ਬੰਦਾ ਆਇਆ, ਇਹਦੀ ਵੀਡੀਓ ਬਣਾਉਂਦੇ ਪਏ ਆ। ਇਹ ਅਸੀਂ ਕਾਗਜ਼ ਮੰਗੇ ਆ ਤੇ ਇਹਨੇ MLA ਸਾਹਿਬ ਨਾਲ ਗੱਲ ਕਰਾਤੀ ਹੈ ਤੇ ਅਸੀਂ MLA ਸਾਹਿਬ ਨਾਲ ਗੱਲ ਕਰਦੇ ਪਏ ਆ, ਇਹਨੇ ਸਾਡੀਆਂ ਕਿਤਾਬਾਂ ਖਿਲਾਰਤੀਆਂ ਤੇ ਹੱਥੀਂ ਪੈਂਦਾ ਪਿਆ ਜੀ। ਆਹ ਪਤਾ ਨਹੀਂ ਕੌਣ ਹੈਗਾ ਤੇ ਅਸੀਂ ਆ ਨਾਵਲਟੀ ਚੌਕ ਤੋਂ ਬੋਲਦੇ ਪਏ। ਹੈਂ? ਕੁਝ ਵੀ ਨਹੀਂ ਗੱਲ। ਉਹ ਤੇ ਗੱਲ ਵੱਖਰੀ ਹੈ, ਅਸੀਂ MLA ਸਾਹਿਬ ਨਾਲ ਗੱਲ ਕਰਦੇ ਪਏ ਹਾਂ, ਜੋ ਇਹਨਾਂ ਨੇ ਗੱਲ ਕਰਾਈ ਹੈ। ਤੇ ਉਹ ਨਹੀਂ, ਮੈਂ ਇਹਦੇ ਮੋਬਾਈਲ ਤੇ ਗੱਲ ਕਰਦਾ ਪਿਆ, ਮੇਰੇ ਹੱਥੀਂ ਪੈ ਗਿਆ ਤੇ ਨਾਲੇ ਕਿਤਾਬਾਂ ਸਾਰੀਆਂ ਮੇਰੀਆਂ ਖਿਲਾਰਤੀਆਂ। ਹਾਂ। ਠੀਕ ਹੈ ਸਰ।
ਮੈਂ ਇੱਕ ਮਿੰਟ ਗੱਲ ਤੇ ਸੁਣਦੇ, ਮੈਨੂੰ ਗੱਲ ਕਰਨ। ਆ ਲਓ ਤੁਸੀਂ ਮੇਰੇ ਵਿੱਚ ਲੱਗ। ਇਹ ਥਾਣੇਦਾਰ ਸਾਹਿਬ ਨਹੀਂ, ਇਹ ਥਾਣੇਦਾਰ ਨਹੀਂ ਆ? ਹੈਗਾ ਥਾਣੇਦਾਰ ਕਿ ਨਹੀਂ ਹੈਗਾ ਨਾ? ਇਹਨੇ ਰੋਕਿਆ। ਤੇਰੀ ਲੱਕ ਮੇਰੇ ਨਾਲ ਤੇਰੀ ਵਾਕਫੀ ਕਰੀ, ਮੇਰੀ ਕਿਹੜੀ ਤੇਰੀ ਹੱਥ ਕਰੀ ਵੀ ਜਾਂ ਮੇਰਾ ਤੂੰ ਵਾਕਫ ਹੈ ਦੱਸ। ਤੈਨੂੰ ਮੈਂ ਛੱਡਿਆ ਸੀ, ਛੱਡਿਆ ਸੀ। ਉਹਨਾਂ ਰੋਕਿਆ ਨੂੰ ਰਿਕੁਐਸਟ ਕਰਨਾ ਵੀ ਸਰ ਆਹ ਗੱਲ ਆ, ਮੇਰੇ ਕੋਲ ਆਹ ਪੇਪਰ ਨਹੀਂ ਹੈਗੇ। ਉਹਨੂੰ ਛੱਡ ਕਰੋ, ਮੇਰੇ ਕੋਲ ਆ ਗਿਆ। ਦੱਸੋ ਮੇਰੇ ਨਾਲ ਕਿਦੋਂ ਥਾਣੇਦਾਰ ਰੋਕ ਰਿਹਾ ਵਾ, ਉਹਨੂੰ ਰਿਕੁਐਸਟ ਕਰ ਵੀ ਮੇਰੇ ਕੋਲ ਕਾਗਜ਼ ਨਹੀਂ ਹੈਗੇ, ਮੈਂ ਤੁਹਾਡਾ ਗਵਾਂਢੀ ਆ, ਕਈ ਗੱਲਾਂ ਹੁੰਦੀਆਂ, ਸੌ ਗੱਲਾਂ ਹੁੰਦੀਆਂ।
ਉਸ ਤੋਂ ਬਾਅਦ
ਹੁਣ ਜਿਹੜਾ, ਇੱਕ ਮਿੰਟ ਰੁਕ ਜਾਓ ਨਾ, ਉਹ ਥਾਣੇਦਾਰ ਰੋਕ ਰਿਹਾ, ਤੂੰ ਮੇਰੇ ਕੋਲ ਆ ਗਿਆ। ਮੈਂ ਫੇਰ ਕਿਹਾ, ਮੈਂ ਕਿਹਾ ਮੈਨੂੰ ਪੇਪਰ ਵਿਖਾਓ। ਪੇਪਰ ਪੁੱਛੋ ਇਹਨਾਂ ਕੋਈ ਵਿਖਾਇਆ? ਇਹ ਆ ਕੇ ਉਹਨਾਂ ਤੋਂ ਬਾਈ ਹੁੰਦੇ MLA ਸਾਹਿਬ ਨਾਲ ਗੱਲ ਕਰਾਈ।
ਡੀਜੀ ਲੋਕਰ ਸਾਰੇ ਪੇਪਰ ਹੈਗੇ।
ਮੈਂ ਗੱਲ ਕਰਦਾ
ਫਿਰ MLA ਨਾਲ ਥਾਣੇਦਾਰ, ਫਿਰ ਉਹ ਗੱਲ ਤੇ ਉੱਥੇ ਹੀ
ਮੈਂ ਗੱਲ ਕਰਦਾ ਪਿਆ MLA ਸਾਹਿਬ ਨਾਲ। ਉਹਨੇ ਮੇਰੇ ਕਿਤਾਬਾਂ ਖਿਲਾਰਤੀਆਂ ਤੇ ਮੇਰੇ ਹੱਥੀਂ ਪੈਣ ਲੱਗ ਪਿਆ।
ਭਾਜੀ, ਇੱਕ ਮਿੰਟ, ਇਹਨਾਂ ਨੂੰ ਪੁੱਛੋ, ਮੇਰਾ ਪਰਸ ਨਹੀਂ ਖੋਇਆ ਇਹਨਾਂ ਨੇ? ਪਰਸ ਖੋਇਆ, ਪਰਸ ਖੋਇਆ, ਪੁੱਛੋ।
ਪਰਸ ਉਹਨੇ ਕੀ ਕਹਿਣਾ ਤੇਰਾ? ਚੱਲ ਯਾਰ ਪਰਸ ਲੈ। ਚੱਲ ਦੱਸ ਪਰਸ ਕੀ ਕਰਨਾ ਤੇਰਾ? ਚੱਲ ਦੱਸ।
ਆਪਾਂ
ਦੱਸੋ ਭਾਜੀ, ਪਰਸ
ਆਪਾਂ ਗੱਲ ਤੇ ਲੈਣੀ, ਪਰਸ ਕੀ ਕਰਨਾ?
ਤੂੰ ਕਾਗਜ਼ ਦੇ ਉਹਨਾਂ ਨੂੰ, ਪਰਸ ਉਹਨੇ ਕੀ ਕਰਨਾ?
ਭਾਜੀ, ਦੇਖੋ, ਮੈਂ ਪਰਸ ਤੋਂ ਪੈਸੇ ਕੱਢਣ ਲੱਗਾ, ਮੈਂ ਕਿਹਾ ਬੇਟੇ ਨੂੰ ਲਓ, ਕਹਿੰਦੇ ਬੇਟੇ ਨੂੰ ਲੈਣਾ, ਕਹਿੰਦੇ ਪਰਸ ਲੈਣਾ। ਮੈਂ ਰੱਖਿਆ, ਇਹਨਾਂ ਨੇ ਪਰਸ ਖੋਹ ਲਿਆ। ਉਹ ਮੈਂ ਪਰਸ
ਤੇ ਤੂੰ ਰੱਖ ਦੇਣਾ ਪਰਸ, ਖੋਹ ਲਿਆ ਤੇ ਦੇ ਦੇਣਾ ਉਹਨੂੰ। ਉਹਨੂੰ ਦੇ ਦੇਣਾ।
ਮੇਰਾ ਹੱਕ ਨਹੀਂ ਮੰਗ ਲਿਆ।
ਜਾਂ ਲੱਲਾ ਆਲੇ ਪਰਸ ਬੁੱਕਾਂ ਕੋ ਥੱਲੇ
ਮੈਂ ਕਿਹਾ ਭਾਜੀ ਨਾਲ ਮੈਂ ਦੁਕਾਨ ਤੇ ਪੈਸੇ ਦੇ ਦਿੱਤੇ ਆ।
ਯਾਰ ਦੇ ਤੇ ਮੈਂ ਬੁੱਕਾਂ ਕੋ ਥੱਲੇ ਡਿੱਗੀਆਂ, ਬੁੱਕਾਂ ਥੱਲੇ ਕਿਉਂ ਡਿੱਗੀਆਂ?
ਮੈਂ ਪਰਸ ਫੜਨ ਲੱਗਾ, ਬੁੱਕ ਡਿੱਗ ਪਈ ਥੱਲੇ।
ਕਿਉਂ ਥੱਲੇ ਡਿੱਗ ਪਈ? ਪਰ ਸਾਡੀਆਂ ਬੁੱਕਾਂ ਥੱਲੇ ਡਿੱਗ ਪਈਆਂ, ਪਰ ਥਾਣੇਦਾਰ ਅਸੀਂ ਕਾਹਦੇ ਆ?
ਇਹ ਤੁਸੀਂ ਮੰਨਦੇ ਜੇ ਨਾ ਬੁੱਕ ਡਿੱਗੀ ਹੈ।
ਹਾਂ।
ਫਿਰ ਅਸੀਂ ਕਾਹਦੇ ਥਾਣੇਦਾਰ?
ਇਹ ਮੰਨ ਕੇ ਨਾ ਆਹ ਗਲਤੀ ਹੈ ਨਾ।
ਮੈਂ ਭਾਈ ਮੈਂ ਪਰਸ ਨਹੀਂ ਲੱਭਣਾ, ਪਰਸ ਨਹੀਂ ਲੱਭਿਆ।
ਨਹੀਂ, ਚਲੋ ਆਹ ਗਲਤੀ ਹੈਗੀ ਹੈ ਨਾ।
ਹਾਂ, ਮੈਂ ਕਹਿੰਦਾ।
ਗਲਤੀ ਹੈਗੀ। ਪਰ ਆਹ ਚੀਜ਼ਾਂ ਨਹੀਂ।
ਨਹੀਂ, ਦੇਖੋ ਭਾਈ, ਮੈਂ ਤਾਂ ਹੱਥ ਵੀ ਜੋੜਦੇ ਆ।
ਪੁਲਿਸ ਮਰ ਥੋੜਾ ਗਈ ਆ, ਕਾਨੂੰਨ ਖਤਮ ਹੋ ਗਿਆ ਯਾਰ, ਸਭ ਕੁਝ ਹੈਗਾ ਯਾਰ, ਦਾਇਰਾ ਨਾ ਆਪਣਾ ਕਰਾਸ ਕਰੋ। ਕਿਸੇ ਨਾਲ ਵੀ ਕਰਾਇਆ।
ਇਹ ਗੱਲ ਹੀ ਕਰਦਾ ਪਿਆ ਮੈਂ। ਕਿੱਥੇ ਮੇਰੇ ਹੱਥ ਦਾ?
ਕਿਹੜੇ MLA? ਭਾਈ, ਹੱਥੀ ਤੋਂ ਪਿਆ ਹੀ ਨਹੀਂ ਕੋਈ ਵੀ ਯਾਰ। ਕਿਹੜੇ MLA? ਉਹ ਮੈਂ ਆਪਣੇ ਭਰਾ ਨਾਲ ਗੱਲ ਕਰਾਈ ਹੈ। ਆ ਜਾਂਦੇ ਭਾਈ ਹੁਣ। ਹਾਂ।
ਉਹ ਤੇ ਇਸੇ ਕਰਕੇ ਡੈਡ ਹੋ ਗਈ ਆ ਕਿ ਲਾਗੇ ਭੈਣ ਚੋ ਜੋ ਮਰਜ਼ੀ ਹੁੰਦਾ ਰਹੇ ਪੁਲਿਸ ਰੋਕ ਰੋਕ ਕੇ।
ਉਹ ਨਹੀਂ ਜਾਂਦਾ ਬਾਬਾ ਜੀ, ਨਹੀਂ ਜਾਵਾਂਗਾ, ਨਹੀਂ ਜਾਵਾਂਗਾ, ਨਹੀਂ ਜਾਂਦਾ।
ਮਜਬੂਰ ਨਾ ਕਰੀਂ ਮੈਨੂੰ।
ਆਹ ਤੁਹਾਡੀ ਚਾਬੀ ਹੈ ਜੀ।
ਫਿਰ ਸਾਹਮਣੇ ਦੁਕਾਨਾਂ ਤੇ ਫਿਰ ਕੀ ਹੋਇਆ?
ਅੱਜ ਦੁਪਹਿਰ ਟਾਈਮ ਨਾਵਲਟੀ ਚੌਂਕ, ਲਾਰੈਂਸ ਰੋਡ, ਅੰਮ੍ਰਿਤਸਰ ਵਿਖੇ ਇੱਕ ਵੀਡੀਓ ਵਾਇਰਲ ਹੋਈ ਸੀਗੀ। ਉਹਦੇ ਵਿੱਚ ਇੱਕ ਟ੍ਰੈਫਿਕ ਕਰਮਚਾਰੀ ਨਾਲ ਨਾਕਾ ਪਾਰਟੀ ਰੂਟੀਨ ਵਿੱਚ ਜਿਹੜੀ ਆ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀਗੇ। ਇਸੇ ਦੌਰਾਨ ਇੱਕ ਵਹੀਕਲ ਆਇਆ, ਐਕਟਿਵਾ ਸਵਾਰ ਆਇਆ ਜੀ, ਉਹਨੂੰ ਰੋਕਿਆ ਤੇ ਜਿਹਨੇ ਹੈਲਮਟ ਨਹੀਂ ਪਹਿਨਿਆ ਸੀ, ਉਹਨੂੰ ਚਲਾਨ ਉਹਦਾ ਭਰਨ ਵਾਸਤੇ ਕਿਹਾ ਜੀ, ਜਿਹੜਾ ਥੋੜਾ ਪੁਲਿਸ ਨਾਲ ਬਹਿਸਾ ਬਸਾਈ ਕਰਨ ਲੱਗ ਗਿਆ ਜੀ। ਉਹਦੇ ਵਿੱਚ ਦੱਸਣਾ ਚਾਹੁੰਦਾ ਮੈਂ ਜੀ ਵੀ ਉਹ ਵਹੀਕਲ ਚਾਲਕ ਤੇ ਜਿਹੜਾ ਉਹਦਾ ਚਲਾਨ ਬਣਦਾ, ਚਲਾਨ ਕਰਕੇ ਉੱਤੇ ਕਾਰਵਾਈ ਕਰ ਦਿੱਤੀ ਗਈ ਹੈ। ਤੇ ਇੱਕ ਵੀਡੀਓ ਦੇ ਵਿੱਚ ਕਹਿ ਰਿਹਾ ਵੀ MLA ਸਾਹਿਬ ਦਾ ਫੋਨ ਆਇਆ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ, ਵੈਰੀਫਾਈ ਕਰ ਲਈ ਹੈ ਜੀ, ਉਹ ਕੋਈ ਫੋਨ ਨਹੀਂ ਸੀ, ਇਹੋ ਜਿਹੀ ਕੋਈ ਗੱਲ ਨਹੀਂ ਜੀ। ਅਸੀਂ ਉਹਦੀ ਬਣਦੀ ਕਾਰਵਾਈ ਕਰਕੇ ਤੇ ਉਹਦਾ ਚਲਾਨ ਕੱਟ ਦਿੱਤਾ ਹੈ ਜੀ। ਤੇ ਅੱਗੇ ਤੋਂ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਵੀ ਜਦੋਂ ਟ੍ਰੈਫਿਕ ਨਾਕਾ ਲੱਗਾ ਹੁੰਦਾ ਹੈ ਜੀ, ਕੋਈ ਵੀ ਜਿਹੜੀ ਆ ਉੱਥੇ ਬਹਿਸਾ ਬਸਾਈ ਨਾ ਕੀਤੀ ਜਾਵੇ, ਆਪਣਾ ਕਾਗਜ਼ ਪੱਤਰ ਪੂਰਾ ਰੱਖਿਆ ਜਾਵੇ, ਤਾਂ ਜੋ ਜਿਹੜਾ ਕੋਈ ਵੀ ਕਿਸੇ ਨੂੰ, ਰਾਹਗੀਰ ਨੂੰ ਕੋਈ ਵੀ ਦਿੱਕਤ ਨਾ ਆਵੇ ਜੀ। ਧੰਨਵਾਦ।